ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੋ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ। ਪਹਿਲਾਂ ਤਾਂ ਵੀਰਾਂ ਨੂੰ ਅੱਜ ਐਡਰੈਸ ਦੱਸਾਂਗੇ।
ਹਾਂਜੀ।
ਵੀਰ ਜੀ, ਪਿੰਡ ਆਪਣਾ ਪੰਧੇਰ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਸਾਨੂੰ ਹੈਗਾ 3 ਕਿਲੋਮੀਟਰ।
ਹਾਂਜੀ।
ਮਜੀਠਾ ਸਾਨੂੰ ਹੈਗਾ 9-10 ਕਿਲੋਮੀਟਰ।
ਹਾਂਜੀ।
ਪਹਿਲਾਂ ਤਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜੇ Lakha Dairy Farme ਵਾਲੇ ਵੇਂਹਦੇ ਆ।
ਹਾਂਜੀ।
ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ।
ਹਾਂਜੀ, ਹਾਂਜੀ।
ਬਾਕੀ ਮੇਰੇ ਵੀਰ ਉਹ ਵੀ ਕਮੈਂਟ ਕਰਿਆ ਕਰੋ ਵਧੀਆ ਵਧੀਆ, ਜਿਹੜਾ ਮਾਲ ਖੜਦੇ, ਚੰਗਾ ਮਾਲ ਜਿਹੜਾ ਵੀਰਾਂ ਨੂੰ ਘਰ ਜਾ ਕੇ ਪਸ਼ੂ ਦੇਈਦੇ, ਚੰਗੀਆਂ ਚੰਗੀਆਂ ਮਹੀਆਂ ਵੀਰ ਜੀ ਦੇਈਦੀਆਂ ਵੀਰਾਂ ਨੂੰ।
ਹਾਂਜੀ।
ਚੰਗੀਆਂ ਵੀਰ ਜੀ, ਆਪਣੇ ਨਾਲ ਪੂਰਾ ਜ਼ੋਰ ਲਾ ਕੇ ਚੰਗੀਆਂ ਦੁੱਧ ਵਾਲੀਆਂ ਮਹੀਆਂ ਸੁਪਰ ਕੁਆਲਿਟੀ ਲਿਆਈ ਦੀਆਂ।
ਹਾਂਜੀ। ਤਾਂ ਅੱਜ ਕਿੱਧਰੋਂ ਲੈ ਆਂਦਾ ਮਾਲ ਇੰਨਾ ਵਧੀਆ?
ਅੱਜ ਦੇ ਵੀਰ ਜੀ ਪੰਜ ਝੋਟੀਆਂ ਚੰਗੀਆਂ, ਵਿਖਾਓ ਕੈਮਰਾ ਘੁਮਾ ਕੇ।
ਨਹੀਂ, ਹਾਂਜੀ, ਹਾਂਜੀ।
ਪੰਜੇ ਸੂਈਆਂ ਝੋਟੀਆਂ ਚੰਗੀਆਂ, ਜ਼ਿਆਦਾ ਚੰਗੀਆਂ ਅਸਲ।
ਅਸਲ, ਹਾਂਜੀ। ਤੇ ਕਰੋ ਚਾਲੂ ਫਿਰ ਪਹਿਲੀ ਦੀ ਗੱਲਬਾਤ।
ਪਹਿਲੇ ਵੀਰ ਜੀ ਆ ਦੂਜੇ ਸੂਏ ਸੂਈ ਝੋਟੀ ਕੱਲ੍ਹ ਦੀ।
ਕੱਲ੍ਹ ਦੀ?
ਰਾਤੀ ਸੂਈ ਜੋ।
ਰਾਤੀ ਸੂਈ ਜੋ, ਹਾਂਜੀ। ਮਗਰ ਕੀ ਆ ਗਿਆ ਜੋ?
ਕੱਟੀ ਮਗਰ ਆਈ ਜੋ।
ਮਗਰ ਕੱਟੀ, ਰਾਤ ਦੀ ਸੂਈ, ਜੈਡ ਬਲੈਕ ਵੇਖ ਲਓ, ਮੋਹਰਾ ਨਸਲ ਦੀ ਕੱਟੀ, ਬੜੀ ਪਿਆਰੀ ਕੱਟੀ ਹੈ ਨਾ ਵੀਰ ਜੀ?
ਦੂਜੇ ਸੂਏ ਝੋਟੀ ਬਹੁਤ ਚੰਗੀ ਸੂਈ।
ਦੂਜਾ ਸੂਆ ਵੀਰਾਂ ਦਾ, ਝੋਟੀ ਵੇਖੋ, ਵਾਹ ਵਾਹ, ਇੱਧਰ ਵੇਖੋ ਜੁਗਾੜ ਮਹੀਂ ਦਾ, ਕੱਲਾ ਕੱਲਾ ਥਣ ਤੇ ਚੰਗੀ ਹੈ ਨਾ ਵੀਰ ਜੀ ਝੋਟੀ ਆ?
ਚੰਗੀ ਮੈਂਹ ਵੀਰ ਜੀ।
ਦੂਜਾ ਸੂਆ।
ਸੂਏ ਝੋਟੀ ਦੇ ਥੱਲੇ 11-12 ਕਿਲੋ ਦੁੱਧ ਚੜਾ ਸੀ।
ਪਹਿਲੇ ਸੂਏ 11-12 ਕਿਲੋ ਦੁੱਧ, ਐਰਕਾ 14 ਕਿਲੋ ਦੁੱਧ ਦਊ ਝੋਟੀ, 13-14 ਕਿਲੋ। ਸਾਫ ਸੁਥਰੀ ਹੈ ਨਾ ਵੀਰ ਜੀ ਝੋਟੀ ਆ? ਆਹ ਵੇਖ ਲਓ, ਪੂਰੀ ਵੱਡੀ ਫੁੱਲ ਸਾਈਜ਼, ਜੈਡ ਬਲੈਕ, ਕਾਲੀ ਸ਼ਾਹ। ਚੰਗੀ ਹੈ ਨਾ ਵੀਰ ਜੀ ਝੋਟੀ ਆ?
ਬਹੁਤ ਚੰਗੀ।
ਆਹ ਵੇਖ ਲਓ ਵੀਰ ਜੀ, ਰਾਤ ਦੀ ਸੂਈ ਜੋ, ਮਗਰ ਕੱਟੀ, ਹੁਣੇ ਸਾਫ ਸੂਫ ਕੀਤੀ, ਜੇਰ ਜੂਰ ਪਾ ਕੇ ਐ ਵਧੀਆ। ਥਣ ਚੱਡਾ ਚੈੱਕ ਕਰ ਲਓ, ਆਪੇ ਅੰਦਾਜ਼ਾ ਲਾ ਲਿਆ ਕਰੋ ਕਿੰਨਾ ਕੁ ਦੁੱਧ ਵਾਲੀ ਹੈ ਨਾ ਵੀਰ ਜੀ?
ਦੁੱਧ ਵੀਰ ਜੀ ਸੇਵਾ ਦਾ ਹੁੰਦਾ। ਹੁਣ ਵੀਰ ਜੀ ਆਹ ਵੇਖੋ ਥਣ ਚੱਡਾ ਲੇਵਾ ਪੂਰੇ ਸਾਫ ਮੈਂਹ ਨੂੰ ਲੱਗਾ ਹੋਇਆ।
ਹਾਂਜੀ, ਆਹ ਦਿਖਦੀ।
ਕੱਲਾ ਕੱਲਾ ਥਣ ਉਂਗਲ ਉਂਗਲ ਜਿੱਡੀ, ਜਿੱਦਾਂ ਥਣ ਲੱਗਾ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਮੈਂਹ ਦੀ।
ਠੀਕ ਜੋ।
ਚੰਗੀ ਸੇਵਾ ਮੇਰਾ ਵੀਰ, ਜਦੋਂ ਅੱਜ ਮਹੀਂ ਅੱਜ ਥੋੜਾ ਨੇ 14 ਕਿਲੋ ਦੁੱਧ ਦੇਣਾ।
ਕਿੰਨਾ ਕੁ ਦੁੱਧ ਕਰ ਦੂ ਵੀਰ ਜੀ ਐਂਡ? ਹਾਂਜੀ।
ਮਹੀਂ ਦੁੱਧ 13-14 ਕਿਲੋ ਖੁੱਲਾ ਡੁੱਲਾ ਦੇ ਦੂ।
ਤੇ ਕਿੰਨੇ ਦੀ ਦੇ ਦੇਣੀ ਵੀਰ ਜੀ?
ਮਹੀਂ ਤਾਂ ਹੈਗੀ ਲੱਖ ਤੋਂ ਤਾਂਹ।
ਹਾਂਜੀ।
ਹਾਂ ਤੇ ਨਾ ਮਹੀਂ 95,000 ਦੀ ਦੇਣੀ।
95,000 ਦੀ?
95 ਦੀ ਦੇਣੀ ਜੈਸ ਨੋ ਹੀ। ਐਵੇਂ ਵੱਧ ਪੈਸੇ ਮੰਗੀ ਜੇ, ਇੱਕ 20, 10, ਉਹ ਚੰਗੇ ਨਹੀਂ ਲੱਗੀਦਾ।
ਹਾਂ ਨਾ ਵੀਰਾਂ ਦਾ 95 ਦੀ। ਇੱਧਰ ਪਰ ਵੇਖ ਲਓ।
ਕੱਟੀ ਮਗਰ ਆਈ ਵੀਰ ਬਹੁਤ।
ਪੂਰੀ ਸਿਰੇ ਦੀ ਕੁਆਲਿਟੀ ਫੁੱਲ ਮਹੀਂ।
ਕੱਟੀ ਬੜੀ ਚੰਗੀ ਮਹੀਂ।
ਕੱਟੀ ਬੜੀ ਮਗਰ। ਤੇ ਆਹ ਵੀਰ ਜੀ ਦੂਜੀ ਝੋਟੀ ਦੀ ਡਿਟੇਲ।
ਇਹ ਵੀਰ ਜੀ ਝੋਟੀ ਸੂਈ ਨੂੰ ਅੱਜ ਸੱਤਵਾਂ ਦਿਨ ਆ।
ਸੱਤਵਾਂ ਦਿਨ ਤੇ ਮਗਰ ਵੀ ਕੱਟੀ ਹੈ ਨਾ ਵੀਰ ਜੀ?
ਇਹਦੇ ਮਗਰ ਵੀ ਕੱਟੀ ਆ।
ਹਾਂਜੀ।
ਝੋਟੀ ਥੱਲੇ 12 ਕਿਲੋ ਦੁੱਧ ਆ ਠੰਡਾ ਕਰਕੇ।
12 ਕਿਲੋ ਠੰਡਾ ਕਰਕੇ।
ਠੰਡਾ ਕਰਕੇ 12 ਕਿਲੋ ਦੁੱਧ ਆ।
12 ਕਿਲੋ, ਦੂਜਾ ਸੂਆ ਝੋਟੀ ਆ। ਵੇਖ ਲਓ ਵੀਰ ਜੀ, ਇੱਧਰ ਵੇਖੋ ਝੋਟੀ।
ਦੇਖੋ ਸਿੰਗ ਸ਼ਿੰਗਾਰ ਵਿਖਾਓ।
ਨਹੀਂ ਵੀਰ ਜੀ, ਮਹੀਂ ਝੋਟੀ ਚੰਗੀ ਦਿਖਦੀ ਆ ਤੇ ਨਸਲੀ ਆ ਨਾ ਵੀਰ ਜੀ?
ਨਸਲ ਪੂਰੀ ਵੀਰ ਜੀ।
ਆਹ ਵੇਖੋ।
ਵੀਰ ਮਹੀਆਂ ਕੋਈ ਇੱਧਰ ਦੀਆਂ ਮਹੀਆਂ ਨਹੀਂ।
ਵੀਰਾਂ ਦਾ ਆਪੇ ਵੇਖ ਲਓ, ਰਾਜਸਥਾਨ ਦੀਆਂ ਮਹੀਆਂ ਝੋਟੀਆਂ ਚੰਗੀਆਂ। ਇੱਧਰ ਵੇਖ ਲਓ, ਥਣ ਚੱਡਾ ਚੈੱਕ ਕਰੋ। ਚੰਗਾ ਵੀਰ ਜੀ ਥਣ ਚੱਡਾ, ਥਣ ਚੰਗਾ ਲੱਗਾ ਮਹੀਂ, ਛੁਹਾਰਾ ਥਣ ਲੱਗਾ।
ਪਰਸੋਂ ਵੀਰ ਗਏ ਹਾਂ, ਦੋ ਦਿਨ ਉੱਥੇ ਰਹੇ ਹਾਂ।
ਦੋ ਦਿਨ ਉੱਥੋਂ ਰਹੇ ਆ ਵੀਰਾਂ ਦਾ, ਉੱਥੋਂ ਲੈਂਦੀਆਂ। ਆ ਵੇਖ ਲਓ, ਪੂਰੀਆਂ ਜੈਡ ਬਲੈਕ, ਕਾਲੀਆਂ ਸ਼ਾਹ।
ਨਾਲੇ ਵੀਰ ਜੀ, ਉਧਰ ਦਾ ਤਾਂ ਇੱਧਰ ਦਾ ਮਾਲ ਦਾ ਦਿਖਦੀਆਂ ਹੀ ਕਿੱਧਰ ਦੀਆਂ। ਆਹ ਵੇਖੋ ਵੀਰ ਜੀ, ਥਣ ਚੱਡਾ, ਮਗਰ ਕੱਟੀ ਫਿਰ ਬੜੀ ਪਿਆਰੀ ਆ ਗਈ ਨਸਲੀ।
ਥਣ ਵੀਰ ਜੀ ਚਵਾ। ਬਾਕੀ ਵੀਰ ਜੀ, ਆਪਣੇ ਕੋਲ ਦੁਆਬਾ ਏਰੀਏ ਦੇ ਵੀਰਾਂ ਨੇ ਬਹੁਤ ਮਾਲ ਖੜਿਆ। ਹਾਂਜੀ। ਜੋ ਵੀਰ ਜੀ ਦੱਸਣ ਡੇ ਨਾ, ਹਾਂਜੀ। ਕਿਸੇ ਵੀਡੀਓ ਦੇ ਵਿੱਚ ਕਿਸੇ ਨੂੰ ਕਮੈਂਟ ਕਰਨ ਦੀ ਲੋੜ ਨਹੀਂ ਆ। ਹਾਂਜੀ। ਫੋਨ ਸਾਡਾ ਚੱਲਣ ਡੇ, ਦੋ ਨੰਬਰ ਦਿੰਨੇ ਆ। ਹਾਂਜੀ। ਫੋਨ ਸਾਨੂੰ ਕਰਿਆ ਕਰ, ਸਾਡੇ ਮਹੀਂ ਦਾ ਥਣ ਘਟ ਗਿਆ ਹੋਵੇ, ਕੋਈ ਮਹੀਂ ਪਿੱਛਾ ਮਾਰਦੀ ਹੋਵੇ, ਸਾਨੂੰ ਫੋਨ ਸਿੱਧਾ ਲਾਇਆ ਕਰੋ।
ਹਾਂਜੀ, ਹਾਂਜੀ।
ਵੀ ਤੁਹਾਡੇ ਵੀਰ ਆਹ ਮਹੀਂ ਦੇ ਵਿੱਚ ਕੋਈ ਰਿਪੋਰਟ, ਆਪਾਂ ਤੇ ਪਹਿਲੀ ਗੱਲ ਮਹਾਰਾਜ ਦੀ ਕਿਰਪਾ ਅਜੇ ਤੱਕ ਕਿਸੇ ਨਾਲ ਇਦਾਂ ਨਹੀਂ।
ਨਹੀਂ, ਮਾੜਾ ਡੰਗਰ ਵੀਰ ਜੀ ਦਿੱਤਾ ਨਹੀਂ ਆ ਤੇ।
ਨਾ ਪਿੱਛੋਂ ਮਾੜਾ ਲੈਣਾ ਤੇ ਨਾ ਅਗਲੇ ਬੰਨੇ ਮਾੜਾ ਦੇਣਾ। ਹਾਂਜੀ। ਪੂਰੀ ਥਣਾਂ ਦੀ ਵੀਰ ਜੀ ਗਾਰੰਟੀ ਆ। ਹਾਂਜੀ। ਅੱਜ ਦੀ ਤਰੀਕ ਦੇ ਵਿੱਚ ਮਹੀਆਂ ਦੇਣੇ ਆ।
ਤੇ ਵੀਰ ਜੀ ਇਹਦਾ ਰੇਟ?
ਝੋਟੀ ਦੇ ਵੀ ਹੈਗੀ ਵੀਰ ਜੀ 1,10,000 ਦੀ। ਹਾਂਜੀ। ਹਾਂ, ਨਾ ਝੋਟੀ ਪੂਰੇ ਲੱਖ ਦੀ।
ਪੂਰੇ ਲੱਖ ਦੀ ਵੀਰਾਂ ਦਾ ਝੋਟੀ ਦੇ ਦਾਂਗੇ, ਇੱਧਰ ਵੇਖ ਲਓ। ਪਰ ਜਿਹੜੀ ਮਰਜ਼ੀ ਵੀਡੀਓ, ਅਸੀਂ ਨਹੀਂ ਖੇਦੀਆਂ ਗੱਲਾਂ ਕਰਦਾ, ਚੈੱਕ ਕਰਨ ਵੇਖ।
ਝੋਟੀ ਦਾ
ਰੇਟ ਵੇਖ ਲਓ ਕਿੱਥੇ ਸੁੱਟਤਾ, ਇਹ ਤੋਂ ਥੱਲੇ ਤੇ ਰੱਬ ਦਾ ਨਾਂ ਹੀ ਆ ਵੀਰ।
ਲੇਵਾ ਵਿਖਾਓ, ਫੁੱਟ ਦਾ ਪਿੱਛੋਂ ਚੌੜਾ ਲੇਵਾ ਹੋਇਆ।
ਮੈਂ ਕਿਹਾ ਨਹੀਂ ਵੀਰ ਜੀ, ਤੁਸੀਂ ਸਿਰਾ ਕਰਾ।
ਝੋਟੀਆਂ 1 ਲੱਖ 20-20, 30-30 ਹਜ਼ਾਰ ਦੀਆਂ ਵਿਕਣੀਆਂ।
ਨਹੀਂ, ਨਹੀਂ ਵਿਕਣ ਡੀਆਂ।
ਸਾਡਾ ਜਾਇਜ਼ ਮੁੱਲ, ਜਿਹੜਾ ਵੀਰ ਮਹੀਂ ਆਊਗਾ ਨਾ, ਚੋ ਕੇ ਵੇਖੂਗਾ। ਹਾਂਜੀ। ਜੇ ਉਂਗਲ ਜਿੱਡੀ ਮੋਟੀ ਧਾਰ ਹੋਊ ਤਾਂ ਮਹੀਂ ਲੈ ਜਾ, ਨਹੀਂ ਤਾਂ ਫ੍ਰੀ ਮਹੀਂ ਦੇ ਦਾਂ।
ਫ੍ਰੀ ਦੇ ਦਾਂਗੇ। ਬਹੁਤ ਹੀ ਪਰ ਚੰਗੀ ਝੋਟੀ ਟੌਪ ਦੀ। ਆਹ ਵੀਰ ਜੀ ਝੋਟੀ ਦੀ ਡਿਟੇਲ।
ਆਹ ਹੀਰਾ ਝੋਟੀ ਹੈ ਜੀ, ਹੀਰਾ।
ਹੀਰਾ ਝੋਟੀ ਆ।
ਹੀਰਾ ਝੋਟੀ ਜਿਹਨੂੰ ਹੀਰਾ ਕਹਿੰਦੇ ਆ। ਪਹਿਲਾ ਸੂਆ ਵੀਰ, ਕੱਟੀ ਆ, ਦੋਂਦੀ ਆ ਮੂੰਹ ਤੋਂ।
ਮੂੰਹੋਂ ਦੋ ਦੰਦ।
ਪਿਓਰ ਦੋਂਦੀ।
ਤੇ ਮਗਰ ਮਗਰ ਵੀ ਕੱਟੀ ਆ ਗਈ ਆ।
ਨਿੱਕਾ ਖੀਰੀ ਦਾ। ਮਗਰ ਵੀ ਕੱਟੀ ਆ ਗਈ, ਅੱਜ ਇਹਨੂੰ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ।
ਝੋਟੀ ਥੱਲੇ ਹੁਣ 8-9 ਲੀਟਰ ਬੌਲੇ ਦਾ ਸਟਾਰਟ ਹੋਈ।
ਪਲੂਣ ਝੋਟੀ ਵੀਰ ਜੀ, ਦੋ ਦੰਦ ਕੱਟੀ ਆ।
ਦੋ ਦੰਦ ਕੱਟੀ ਆ, ਪਰ ਕੱਟੀ ਵੀਰ ਆਂਦੀ ਵੀ ਇੰਨੀ ਠੰਡੀ ਸੀਲ ਆ ਵੀ ਬੱਚਾ ਲਾਉਣ ਦੀ ਲੋੜ, ਏਦਾਂ ਥੱਲੇ ਭਾਵੇਂ ਬਹਿ ਜਾਓ।
ਏਦਾਂ ਬਹਿ ਜਾਓ।
ਸਿੰਗ ਸ਼ਿੰਗਾਰ ਵੀਰ, ਕੋਈ ਕਹੂਗਾ ਵੀ ਝੋਟੀ ਲੈਂਦੀ ਵੇ ਝੋਟੀ ਵੀਰ।
ਨਹੀਂ, ਵਾਕਿਆ ਵੀਰ ਜੀ ਹੈਗੀ ਝੋਟੀ ਚੰਗੀ।
ਇਹੋ ਜਿਹੇ ਹੀਰੇ ਘਰ ਘਰ ਨਹੀਂ ਜੰਮਦੇ।
ਬਹੁਤ ਹੀਰਾ ਝੋਟੀ, ਦੋ ਦੰਦ, ਵੇਖ ਲਓ, ਕੱਦ ਕੁੱਦ ਵੀ ਚੰਗਾ। ਆਹ ਵੇਖੋ ਥਣ ਚੱਡਾ ਪੂਰੇ ਨਖੇੜ ਤੇ ਆ, ਹਜੇ ਮਾੜੀ ਜੀ ਭਾਲ ਆ ਇੱਕ ਸਾਈਡ ਤੇ।
ਆਏ ਵੀਰ ਜੀ, ਕੱਟੀ ਸੂਈ ਆ ਪਰਸੋਂ ਦੀ।
ਪਰਸੋਂ ਦੀ ਸੂਈ ਝੋਟੀ, ਪਰ ਥੱਲਾ ਵੇਖੋ ਕਿੱਡਾ ਕਾਇਮ।
ਸੂਏ ਝੋਟੀ ਬਣਨੀ 2.5-3 ਲੱਖ ਦੀ।
ਨਹੀਂ ਨਹੀਂ ਵੀਰ ਜੀ, ਦਿਖਦੀ ਅਸਲ ਆ ਤੇ। ਆਹ ਹੁਣ ਕੋਈ ਦੇਸੀ ਇਹਨੂੰ ਕਿੱਥੋਂ ਕਹਿ ਦੂਗਾ? ਕਈ ਵਿੱਚ ਕਹਿ ਦਿੰਦੇ ਰਾਜਸਥਾਨ ਗਏ, ਕਿੱਥੇ ਗਏ। ਆਹ ਹੁਣ ਦੱਸੋ ਕਿੱਧਰ ਦੀਆਂ ਝੋਟੀਆਂ ਜਿਹੜੀਆਂ ਬੇਲ ਦੀਆਂ ਲੰਮੀਆਂ ਤੇ ਵੱਡੀਆਂ।
ਅਸੀਂ ਤਾਂ ਤਾਂ ਹੀ ਵੀਰ ਜਾਣਦੇ ਨਾ, ਕਹਿ ਦਿੰਦੇ ਆ, ਆਪਣੇ ਕੋਲੋਂ ਲਿਖ ਦਿੰਦੇ ਆ, ਉਹ ਕਰ ਦਿੰਦੇ ਤੇ ਆਹ ਤਾਂ ਇੱਥੇ ਤੁਰਿਆ ਫਿਰਦੇ ਕਈ।
ਆ ਨਹੀਂ ਤੁਰੇ ਫਿਰਦੇ ਵੀਰ ਜੀ। ਹਾਂਜੀ। ਠੇਡੇ ਖਾਂਦੇ ਇੱਥੇ ਤੁਰੇ ਫਿਰਦੇ। ਨਾ ਇਹਨਾਂ ਕੋ ਵੀਰ ਜੀ ਚੰਗੀ ਮਹੀਂ ਦਾ ਮੁੱਲ ਲੱਗਦਾ ਲੋਕਾਂ ਦੇ ਘਰਾਂ 'ਚ, ਚੰਗੀ ਮਹੀਂ ਦਾ ਮੁੱਲ ਲਾਉਣਾ ਪੈਂਦਾ।
ਚੋ ਕੇ ਮਹੀਆਂ ਛੱਡ ਦਿੰਦੇ।
ਹਾਂਜੀ, ਚੋ ਕੇ ਨਕਾਤੀਆਂ ਕਰਦੇ ਲੋਕਾਂ ਨੂੰ। ਜਿਹਦੀ ਚੰਗੀ ਮਹੀਂ ਆ ਵੇਖੋ ਥਣ। ਪੂਰਾ ਵਧੀਆ ਥਣ ਆ ਨਾ ਵੀਰ ਜੀ, ਠੰਡੀ ਬੜੀ ਝੋਟੀ, ਥਣ ਵੇਖੋ ਕਿੱਡੇ ਕਿੱਡੇ ਆ ਕਰਦੇ ਆ। ਨਹੀਂ ਵੀਰ ਜੀ, ਅਸਲ ਇਹ ਚੀਜ਼ ਦਿਖਦੀ ਆ ਤੇ।
ਪਹਿਲਾਂ ਝੋਟੀਆਂ ਵੀਰ ਜੀ, ਦੂਜਾ ਤੀਜਾ ਦਿਨ ਆ ਸੂਈ ਨੂੰ ਝੋਟੀ।
ਨਹੀਂ ਵੀਰ ਜੀ, ਵੇਖ ਲਓ ਪਿਓਰ ਦੰਦ, ਦੰਦ ਪੁੱਟ ਕੇ ਕੋਈ ਵੇਖ ਲੈ, ਪਿਓਰ ਦੋਂਦੀ ਆ।
ਇੱਧਰ ਆ ਬੇਟਾ।
ਆਹ ਵੇਖੋ ਕਿੱਡੀ ਠੰਡੀ ਝੋਟੀ, ਸੀਲ ਸਲੱਗ। ਠੀਕ ਆ ਵੀਰ ਜੀ।
ਜਿਹੜੀ ਬਾਕੀ ਵੀਰ ਦੱਸਿਆ ਵੀਰਾਂ, ਜਿਹੜੀ ਮਹੀਂ ਧਾਰ ਲੈਂਦੀ, ਅੱਖਾਂ ਮੀਟ ਕੇ ਮਹੀਂ ਲੈ ਲਓ ਜਿੱਥੋਂ ਮਰਜ਼ੀ।
ਨਹੀਂ ਵੀਰ ਜੀ, ਦਿਖਦੀ ਆ।
ਵੇਖ ਵਿੱਚ।
ਪਹਿਲਣ ਕੱਟੀ 12 ਕਿਲੋ ਦੁੱਧ ਦੇ ਦੂ ਨਾ ਵੀਰ ਜੀ?
ਦੇ ਦੂਗੀ ਵੀਰ।
ਜਿੰਨੀ ਨਿੱਗਰ ਹੈ, ਪਹਿਲਣ ਕੱਟੀ 12 ਕਿਲੋ ਦੁੱਧ ਦੇ ਦੂ, ਜਿੱਡੀ ਠੰਡੀ ਤੇ ਕੱਦ ਕੁੱਦ ਪੁੱਠਾ ਐ ਸਾਫ ਹੈ ਨਾ ਵੀਰ ਜੀ ਝੋਟੀ?
ਪੂਰੀ ਸਾਫ ਹੈ।
ਕਿੰਨੇ ਦੀ ਦੇ ਦਈਏ ਵੀਰ ਜੀ? ਜੈਸ ਨੋ ਵਾਲਾ ਕਰਿਓ ਰੇਟ।
ਕੱਟੀ ਤਾਂ ਹੈਗੀ 1.25 ਲੱਖ ਦੀ।
ਹਾਂਜੀ।
ਹਾਂ ਨਾ ਝੋਟੀ ਵੀਰ 1,15,000 ਦੀ ਦੇ।
ਹਾਂ ਨਾ 1.15 ਦੀ। ਵੇਖ ਲਓ ਵੀਰ ਜੀ, ਹਾਂ ਨਾ 1.15 ਦੀ। ਵੇਖ ਲਓ, ਲੋਕੀ 2 ਵੀ, 2.5, 1.5, 1.40 ਵੀ ਮੰਗਦੇ ਆ, ਪਰ ਇਹ ਲੱਖੇ ਹੋਣਾਂ ਦਾ ਰੇਟ ਆ ਅੰਬਰਸਰੀਆਂ ਦਾ।
ਵੇਖੋ ਕੱਟੀ।
ਵੀ ਜਾਇਜ਼ ਕਮਾਈ ਨਾਲ ਡੰਗਰ ਦੇਣਾ। ਆ ਵੀਰ ਜੀ ਵੱਡੀ ਮਹੀਂ ਦੀ ਡਿਟੇਲ।
ਮੈਂਹ ਵੀਰ ਜੀ ਰਾਜਸਥਾਨ ਦੀ।
ਰਾਜਸਥਾਨ ਦੀ।
ਹਾਂਜੀ।
ਤੇ ਕੀ ਰਿਕਾਰਡ ਹੈ ਇਹਦਾ?
ਇਹ ਜਨਾਨੀ ਸੀ ਵਿਚਾਰੀ। ਹਾਂਜੀ। ਉਹ ਕੋਲੋਂ ਮੈਂਹ ਲਈ, ਬਹੁਤ ਚੰਗੇ ਘਰ ਦੀ ਸੀ। ਹਾਂਜੀ। ਉਹ ਉਹਨਾਂ ਕੋਲ ਸੇਵਾ ਨਹੀਂ ਹੁੰਦੀ, ਸਾਡੇ ਕੋਲ ਦੋ ਤਿੰਨ ਡੰਗਰ ਨਹੀਂ ਸਾਂਭੇ ਜਾਂਦੇ, ਤੁਹਾਨੂੰ ਪਤਾ। ਹਾਂਜੀ। ਤੇ ਮੈਂਹ ਥੱਲੇ ਵੀਰ 15 ਕਿਲੋ ਦੁੱਧ ਆ।
15 ਕਿਲੋ।
ਅਸੀਂ 14 ਲੀਟਰ ਵਾਲਾ ਮਹੀਂ ਦਵਾਂਗੇ।
15 ਕਿਲੋ ਦੁੱਧ ਤੇ 14 ਹੀ ਦੱਸੋ, ਦਿਹਾੜੀ ਸੁੱਕ ਗਈ।
ਦੱਸ ਦਾਂਗੇ ਠੰਡਾ ਕਰਕੇ, 13 ਕਿਲੋ ਦੁੱਧ।
13 ਕਿਲੋ ਵੀਰਾਂ ਦਾ, 15 ਦਿਹਾੜੀ ਕੁ ਪੈਂਡੇ ਜਾ ਕੇ ਮਹੀਂ ਸੁੱਕ ਗਈ ਆ, ਪਰ ਮਹੀਂ ਦਾ ਵੇਲ ਬੂਲ ਵੇਖੋ ਕਿੱਡੀ
ਵੱਡੀ। ਵੀਰ ਹੱਥ ਬੇੜਾ ਨਹੀਂ ਮੈਂਹ ਦਾ ਕੋਈ, ਕੱਟਾ ਮਗਰ, ਸੂਈ ਨੂੰ 9 ਦਿਨ ਹੋ ਗਏ।
9 ਦਿਨ ਹੋ ਗਏ, ਕੱਟਾ ਵੀ ਚੰਗਾ ਵਧੀਆ ਨਸਲੀ।
ਬਾਕੀ ਮੈਂਹ ਹੋਏ, ਚਲ ਪੈਂਡੇ 'ਚ ਮਹੀਂ ਆਈ ਥੱਕੀ, ਜਦੋਂ ਮਹੀਂ ਲਈ, ਮਹੀਂ ਕੋ ਤੁਰਿਆ ਨਹੀਂ ਜਾਂਦਾ।
ਆਹ ਵੇਖੋ, ਪਰ ਨਹੀਂ ਵੀਰ ਜੀ, ਚੰਗਾ ਥਣ ਚੱਡਾ ਆ ਤੇ ਮਹੀਂ ਫਿਰ ਨਸਲ ਆ ਨਾ ਭਰਾ ਪੂਰੀ।
6 ਫੁੱਟ ਕੱਦ ਆ, ਮਹੀਂ ਧੌਣ ਤਾਂਹ ਚੁੱਕ ਦਿੰਦੀ ਪੂਰੀ।
ਨਹੀਂ ਚੁੱਕ ਦਿੰਦੀ, ਵੱਡੀ ਮਹੀਂ ਆ ਵੀਰ ਜੀ।
ਤੂੰ ਨਿੱਕਾ, ਮੈਂ ਵੱਡੀ।
ਨਾਲੇ ਥਣ ਵੇਖੋ ਕਿੱਡਾ ਪਿਆਰਾ ਲੱਗਾ, ਇੱਧਰ ਵੇਖੋ।
ਥਣ ਲੱਗਾ ਨੋਕ ਵਾਲਾ ਵੀਰ।
ਨਹੀਂ ਨਹੀਂ, ਥਣ ਬਹੁਤ ਚੰਗਾ ਮਹੀਂ ਨੂੰ ਤੇ ਨਸਲ ਬਾਅਦ ਚ ਮਹੀਂ। ਦੁੱਧ ਵੀਰ ਜੀ ਚੰਗੀ ਸੇਵਾ ਦਾ ਕਿੱਥੋਂ ਤੱਕ ਚੱਲ ਜੂ ਮਹੀਂ?
ਚੰਗੀ ਮਹੀਂ ਨੂੰ ਮੇਰਾ ਵੀਰ ਸੇਵਾ ਕਰੇ, 16 ਕਿਲੋ ਦੁੱਧ ਦੇ ਦੂ।
ਚੰਗੀ ਸੇਵਾ ਕਰੂ ਵੀਰ ਮੇਰਾ, 16 ਕਿਲੋ ਦੁੱਧ ਦੇ ਦੂ। ਵੇਖੋ ਮਹੀਂ ਚੰਗੀ ਥਣ ਥੁਣ ਦੀ, ਚੰਗੀ ਚਵਾਈ ਦੀ। ਆ ਵੇਖੋ, ਐ ਥਣ ਪਛਾਣ ਤੱਕ ਖੜਦੀ। ਵੱਡੀ ਮਹੀਂ ਆ ਨਾ ਵੀਰ ਜੀ?
ਵੱਡੀ ਝੋਟੀ ਹੈ ਵੀਰ।
ਪੂਰੀ ਵੱਡੀ ਝੋਟੀ ਹੈ ਵੀਰਾਂ ਦਾ, ਪੂਰੀ ਸਿਰੇ ਦੀ ਬੰਬ ਕੁਆਲਿਟੀ। ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖੋ ਵੀ ਨਸਲਦਾਰੀ। ਉਹਦਾ ਮਹੀਂ ਪੈਂਡੇ ਚ ਆਈ, ਥੋੜੀ ਜਿਹੀ ਲੱਪਾ ਲਾ ਗਈ, ਪਰ ਮਹੀਂ ਵੱਡੀ ਪੂਰੀ। ਦੱਸੋ ਫਿਰ ਵੀਰ ਜੀ ਦੀ ਡਿਟੇਲ, ਕੀ ਰੇਟ ਰੱਖਿਆ ਇਹਦਾ?
ਮਹੀਂ ਤੇ ਵੀਰ ਜੀ ਇਹ ਵੀ 1.25 ਲੱਖ ਦੀ ਹੈ। ਹਾਂਜੀ। ਜਿੱਡੀ ਝੋਟੀ ਹੈ, ਪੂਛ ਵੇਖੋ ਵੀਰ ਜੀ, ਜੈਡ ਬਲੈਕ।
ਨਹੀਂ, ਦਿਖਦੀ ਹੈ, ਦਿਖਦੀ ਵੀਰ ਜੀ।
ਹਾਂ ਤੇ ਨਾ ਵੀਰ ਮਹੀਂ 1 ਲੱਖ ਤੇ 10,000 ਦੀ ਦੇ ਦਾਂ।
ਹਾਂ ਨਾ 1.10 ਦੀ।
1.10 ਦੀ, ਪਰ ਮਹੀਂ ਜਿਹੜਾ ਮੇਰਾ ਵੀਰ ਲੈ ਜੂ ਨਾ ਡੇਅਰੀ ਵਾਲਾ ਜਾਂ ਘਰ ਰੱਖਣ ਵਾਲਾ। ਹਾਂਜੀ। ਪਰ ਵੱਡੀ
ਆਹ ਵੇਖ ਲਓ ਵੀਰ ਜੀ, 1.10 ਦੀ। ਇੱਧਰ ਬਾਕੀ ਵੀ ਰੇਟ ਵੇਖਿਓ ਤੇ ਪਰ ਇੱਧਰ ਲੱਖੇ ਹੋਣਾਂ ਦੇ ਰੇਟ ਵੇਖੋ।
1.10 ਦੀ ਮੈਂਹ ਦੇ ਦਾਂਗੇ। ਬਹੁਤ ਚੰਗੀ ਮੈਂਹ ਵੀਰ।
ਠੀਕ ਹੈ ਵੀਰ ਜੀ।
ਬਾਕੀ ਵੀਰ ਇਹੋ ਆਪਣੇ ਕੋਲ ਪਸ਼ੂ, ਇੱਕ ਭੋਡੀ ਚੰਗੀ ਝੋਟੀ ਸੂਈ ਆ।
ਉਹ ਅੱਜ ਬਾਅਦ ਦਿਖਾਵਾਂਗੇ।
ਦਿਹਾੜੀ ਕੇ ਪੈਂਡੇ ਚ ਆਈ ਝੋਟੀ ਮੈਂ ਸੈੱਟ।
ਚਾਰ ਮੱਝਾਂ ਚੰਗੀਆਂ ਟੌਪ ਦੀਆਂ।
ਚਾਰ ਮਈਆਂ ਵੀਰ ਚੰਗੀਆਂ।
ਹੀਰੇ ਆ ਵੀਰ ਜੀ, ਤਾਂ ਚੈੱਕ ਕਰ ਲਓ, ਹੀਰੇ ਮਈਆਂ ਨਸਲ ਕੁਆਲਿਟੀ ਦੀਆਂ।
ਨਸਲ ਜਾਤ ਨਸਲ।
ਭਾਵੇਂ ਵੀਰ ਦੋ ਦੋ ਕਰਕੇ ਲੈ ਜੇ ਤੇ ਭਾਵੇਂ ਕੱਲੀ ਕੱਲੀ ਲੈ ਜੇ, ਜਿਹੜਾ ਲੈ ਜਾਊਗਾ ਨਾ ਯਾਦ ਕਰੂਗਾ।
ਲੱਖ ਲੱਖ ਰੁਪਈਆ ਚਲੋ ਲਾਇਆ ਸੀ, ਪਰ ਮਹੀਂ ਵੇਖ ਲਓ ਚੰਗੀਆਂ ਮਈਆਂ।
ਹਾਂਜੀ, ਐਡਰੈਸ ਨੰਬਰ ਦੱਸ ਦਿਓ ਫਿਰ।
ਨੰਬਰ ਵੀਰ ਜੀ 9814624311, 9815097203। ਚਲੋ ਪਿੰਡ ਪੰਧੇਰ। ਸਤਿ ਸ੍ਰੀ ਅਕਾਲ।